ਉਹ ਗੁਰਦੁਆਰੇ 'ਚ ਕਿਹਾ ਕਹਿੰਦੇ ਜੀ ਸਾਡੇ ਗੁਰਦੁਆਰੇ 'ਚ ਦੇਖੋ ਸ਼ਬਦ ਕੈਸਾ ਹੈ ਸਾਡੇ ਗੁਰਦੁਆਰੇ 'ਚ RAM KRISHNA ਦਾ ਨਾਮ ਨਹੀਂ ਲੈਣਾ ਮੈਂ ਕਿਹਾ 7 ਦਿਨ ਮੇਰਾ ਟਾਈਮ ਨਹੀਂ ਕੱਟ ਸਕਦੇ ਸੰਗਤਾਂ ਨੇ ਲਿਆ ਹੋਇਆ 7 ਦਿਨ ਇਹਨਾਂ ਦਾ ਹੀ ਨਾਮ ਲਵਾਂਗਾ ਹੁਣ ਰੋਕ ਦਿੱਤ ਕਰ ਸੰਗਤ ਪੱਖ ਦੇ ਵਿੱਚ ਸੀ ਔਰ ਦੂਸਰੀ ਸ਼ਰਤ ਰਹੀ ਭਾਈ ਗੁਰਦਾਸ ਦੇ ਗੁਰਬਾਣੀ ਤੋਂ ਬਾਹਰ ਜਾ ਕੇ ਨਹੀਂ ਲਵਾਂਗਾ ਤੋ ਕੋ ਕੁਰਬਾਨੀ ਦੀ ਬੋਲਿਆ ਕਰੂੰਗਾ ਨਾਮ ਕ੍ਰਿਸ਼ਨ ਦਾ ਲਵਾਂਗਾ ਜਾਂ ਰਾਮ ਦਾ ਨਾਮ ਦਾਲੂੰਗਾ ਮੈਨੂੰ ਹਟਾ ਕੇ ਦਿਖਾਓ ਜਾਂ ਫਿਰ ਦੱਸੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਲਿਖੇਦੇ ਨੇ ਉਹ ਕਮਲਿਓ ਤੁਸੀਂ ਕਹਿੰਦੇ ਹੋ ਰਾਮ ਦਾ ਨਾਮ ਨਾਲੋ ਕ੍ਰਿਸ਼ਨ ਦਾ ਨਾਮ ਨਾਲੋ ਤੇ ਮੇਰਾ ਗੁਰੂ ਗ੍ਰੰਥ ਸਾਹਿਬ ਤਾਂ ਇਹ ਗੱਲ ਕਹਿੰਦਾ ਧੰ ਤੰ ਤੋ ਮਾਤਾ ਦੇਵਕੀ ਜੈ ਗਰੇ ਰਮਈਆ ਕਮਲਾਪਤੀ ਮਾਤਾ ਦੇਵਕੀ ਤੋਂ ਤਨ ਹੈ ਜਿਹਦੀ ਕੁੱਖ ਤੋਂ ਕ੍ਰਿਸ਼ਨ ਭਗਵਾਨ ਨੇ ਜਨਮ ਲਿਆ ਕਿੱਥੇ ਜਾ ਖੜੇ ਹੋਇਆ ਸੀ ਅਵਤਾਰ ਹਿੰਦੂਆਂ ਦੇ ਨਹੀਂ ਕਰਨਿਆਂ ਦੇ ਸਤਿ ਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ ਤ੍ਰਿਤੇ ਤੈ ਮਾਣਿਓ ਰਾਮ ਰਗਵੰਸ ਕਹਾਇਓ ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰ ਸਕੀਓ ਉਗਰ ਸੈਨ ਕੋ ਰਾਜ ਭੈ ਭਗਤੈ ਜਾਂਦੀਓ ਕਲ ਜੁਗ ਪਰਮਾਨ ਨਾਨਕ ਗੁਰ ਅੰਗਦ ਅਮਰ ਕਹਾਇਓ ਕੀ ਕਰੋਗੇ ਤੁਸੀਂ ਇਹ ਨਾਸਤਿਕਾਂ ਦੀ ਦੁਨੀਆ ਬਖਰੀ ਹੈ ਤੇ ਆਸਤਿਕਾਂ ਦੀ ਦੁਨੀਆ